ਪਹੁੰਚੇ ਹਾਂ ਜੀ ਪਿੰਡ ਉਗਾਣੀ ਕਲਾਂ ਦੇ ਵਿੱਚ, ਜਿੱਥੇ ਅੱਜ ਪਹਿਲਾ ਜਿਹੜਾ NPL ਵਾਲੀਬਾਲ ਦਾ ਮੈਚ ਹੋ ਰਹੇ ਨੇ ਤੇ ਇਹਦੇ 'ਚ ਅਸੀਂ ਗੱਲਬਾਤ ਕਰਾਂਗੇ। ਲਖਵੀਰ ਸਿੰਘ ਮਾਣਕ ਕਬੱਡੀ ਕੁਸ਼ਤੀ ਦੇ ਪ੍ਰਸਿੱਧ ਬੁਲਾਰੇ ਨੇ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਲਖਵੀਰ ਸਿੰਘ ਮਾਣਕਪੁਰੀ।
ਅੱਜ ਦਾ ਕੀ ਟੂਰਨਾਮੈਂਟ ਹੈ ਜੀ, ਕੀ ਮਾਹੌਲ ਚੱਲ ਰਿਹਾ, ਕਦੋਂ ਕੁ ਤੋਂ ਤੁਸੀਂ ਇੱਥੇ ਆਏ ਹੋ, ਕਿੰਨੀਆਂ ਕੁ ਟੀਮਾਂ ਨੇ ਜੀ?
ਬਿਲਕੁਲ ਸਰ, ਮੈਂ 12 ਵਜੇ ਦੇ ਕਰੀਬ ਦੇ ਨੇੜੇ ਇੱਥੇ ਪਹੁੰਚ ਗਿਆ ਸੀ। ਬਹੁਤ ਵਧੀਆ ਜਿਹੜੇ ਮੁਕਾਬਲੇ ਚੱਲ ਬਿਲਕੁਲ ਸਰ।
ਆਓ ਨਾਲ ਨਾਲ ਚੱਲਦੇ ਹਾਂ ਜੀ, ਦੇਖਦੇ ਵੀ ਹਾਂ ਜੀ। ਹਾਂਜੀ, ਹਾਂਜੀ।
ਬਹੁਤ ਵਧੀਆ ਮੁਕਾਬਲੇ ਚੱਲ ਰਹੇ ਨੇ ਮੈਦਾਨ ਦੇ ਵਿੱਚ ਅਤੇ ਜਿਹੜਾ ਇਹ ਬਹੁਤ ਵੱਡਾ ਉਪਰਾਲਾ ਹੈ, ਜਿਹੜਾ NPL ਦਾ ਵੱਡਾ ਉਪਰਾਲਾ ਹੈ, ਜੋ ਇਸ ਇਲਾਕੇ ਦੇ ਵਿੱਚ ਨਸ਼ਿਆਂ ਤੋਂ ਰਹਿਤ ਜਿਹੜੇ ਨੌਜਵਾਨ ਹੈ, ਉਹਨਾਂ ਨੂੰ ਦੂਰ ਕਰਨ ਦਾ ਵੱਡਾ ਉਪਰਾਲਾ ਕਰ ਰਹੇ ਨੇ ਅਤੇ ਇਸ ਨੂੰ ਗਰਾਊਂਡ ਦੇ ਨਾਲ ਜੋੜ ਰਹੇ ਨੇ ਜਿਹੜੀ ਸਾਡੀ ਨੌਜਵਾਨ ਪੀੜ੍ਹੀ ਹੈ, ਕਿਉਂਕਿ ਸਾਡੀ ਪੰਜ ਦਰਿਆਵਾਂ ਦੀ ਧਰਤੀ ਤੇ ਛੇਵਾਂ ਦਰਿਆ ਵਗ ਰਿਹਾ ਹੈ, ਉਸ ਤੇ ਠੱਲ੍ਹ ਪਾਉਣ ਦਾ ਸਭ ਤੋਂ ਵੱਡਾ ਇਹੀ ਤਰੀਕਾ ਹੈ ਕਿ ਸਾਡੀ ਨਿਊ ਜਨਰੇਸ਼ਨ ਨੂੰ ਖੇਡਾਂ ਦੇ ਨਾਲ ਜੁੜਨ ਦੀ ਜ਼ਰੂਰਤ ਹੈ। ਖੇਡਾਂ ਜੀਵਨ ਦੇ ਸਟ੍ਰੈਸ ਨੂੰ ਦੂਰ ਕਰਦੀਆਂ ਨੇ, ਮਿਲ ਵਰਤਣ ਦੀ ਭਾਵਨਾ ਪੈਦਾ ਕਰਦੀਆਂ ਨੇ, ਨਰੋਏ ਸਮਾਜ ਦੀ ਸਿਰਜਣਾ ਕਰਦੀਆਂ ਨੇ। ਸੋ ਨਸ਼ਿਆਂ ਤੋਂ ਰਹਿਤ ਜੀਵਨ ਜਿਊਣ ਦਾ ਖੇਡਾਂ ਬਲ ਬਖਸ਼ਦੀਆਂ ਨੇ। ਇਸ ਕਰਕੇ ਪਿੰਡ ਉਗਾਣੀ, ਜਿਹੜਾ ਇਹ ਨੌਵੇਂ ਪਾਤਸ਼ਾਹ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ, ਸੋ ਉੱਥੇ ਵੱਡਾ ਵਿਸ਼ਾਲ ਜਿਹੜਾ ਇਹ ਵਾਲੀਬਾਲ ਦਾ ਪਹਿਲਾ ਟੂਰਨਾਮੈਂਟ ਹੋ ਰਿਹਾ ਹੈ। ਬਹੁਤ ਸਾਰੀਆਂ ਜਿਹੜੀਆਂ ਸ਼ਖਸੀਅਤਾਂ ਮੰਚ ਤੇ ਵੀ ਪਹੁੰਚੀਆਂ ਨੇ।
ਲਖਵੀਰ ਜੀ, ਤੁਸੀਂ ਤਾਂ ਬੜੇ ਮੇਲਿਆਂ 'ਚ ਜਾਂਦੇ ਹੋ।
ਬਿਲਕੁਲ।
ਥੋੜ੍ਹਾ ਜਿਹਾ ਅੱਜ ਕੱਲ੍ਹ ਖੇਡਾਂ ਨਾਲ ਵੀ ਨਸ਼ੇ ਦਾ ਰੁਝਾਨ ਜੋੜ ਰਹੇ ਨੇ ਲੋਕ।
ਬਿਲਕੁਲ ਜੀ।
ਪਰ ਇੱਥੇ ਆ ਕੇ ਦੇਖਿਆ ਬੜਾ ਸਾਫ਼ ਸੁਥਰਾ ਮਾਹੌਲ ਹੈ। ਕਿ ਸੱਚਮੁੱਚ ਤੁਸੀਂ ਇੰਨੇ ਮੇਲਿਆਂ 'ਚ ਫਿਰਦੇ ਹੋ ਵੀ ਕਿਤੇ ਨਾ ਕਿਤੇ ਕੋਈ ਖੇਡ ਨਸ਼ਿਆਂ ਨਾਲ ਵੀ ਜੁੜਦੀ ਜਾ ਰਹੀ ਹੈ? ਲੋਕ ਮਤਲਬ ਅੱਜ ਜੇ ਖੇਡ ਦੀ ਵੀ ਗੱਲ ਕਰਦੇ ਹਾਂ ਤਾਂ ਲੋਕ ਥੋੜ੍ਹੀ ਜਿਹੀ ਦੂਰੀ ਵੱਟ ਲੈਂਦੇ ਨੇ।
ਬਿਲਕੁਲ ਸਰ, ਜਿਵੇਂ ਕਿ ਜਿਹੜੇ ਕਹੀਏ ਆਪਾਂ ਵੀ ਸਾਡੀ ਪੰਜ ਦਰਿਆਵਾਂ ਦੀ ਧਰਤੀ ਤੇ ਛੇਵਾਂ ਦਰਿਆ ਵਗ ਰਿਹਾ ਹੈ, ਪਰ ਇੱਥੇ ਜਿਹੜੇ ਖਿਡਾਰੀਆਂ ਨੂੰ ਦੇਖ ਕੇ, ਪ੍ਰਬੰਧਕਾਂ ਨੂੰ ਦੇਖ ਕੇ ਪਤਾ ਬੜੀ ਖੁਸ਼ੀ ਹੁੰਦੀ ਹੈ ਕਿ ਇਹ ਲੋਕ ਸਾਰੇ ਨਸ਼ਿਆਂ ਤੋਂ ਰਹਿਤ ਨੇ।
ਆਓ ਜੀ, ਉੱਧਰ ਵੀ ਚੱਲਦੇ ਹਾਂ।
ਜਿਹੜੇ ਖਿਡਾਰੀ ਨੇ, ਸੋ ਨਸ਼ਿਆਂ ਤੋਂ ਰਹਿਤ ਨੇ, ਬੜੀ ਖੁਸ਼ੀ ਹੁੰਦੀ ਹੈ ਇੱਥੇ ਆ ਕੇ ਗਰਾਊਂਡ ਦੇ ਵਿੱਚ ਦੇਖ ਕੇ।
ਅੱਜ ਉੱਧਰ ਵੀ ਦੇਖਦੇ ਹਾਂ ਜੀ, ਮੈਚ ਕਹਿੰਦੇ ਚੱਲ ਰਿਹਾ ਇੱਕ ਭਖਵਾਂ।
ਬਿਲਕੁਲ, ਬਹੁਤ ਵਧੀਆ ਮੁਕਾਬਲੇ ਚੱਲ ਰਹੇ ਨੇ।
ਤੁਸੀਂ ਕਿੰਨਾ ਕੁ ਸਮਾਂ ਹੋ ਗਿਆ ਜੀ ਇਸ ਤੁਹਾਨੂੰ ਲਾਈਨ 'ਚ, ਜਦੋਂ ਤੁਸੀਂ ਟੂਰਨਾਮੈਂਟਾਂ ਦੇ ਵਿੱਚ ਜਾਂਦੇ ਹੋ, ਕਿੰਨਾ ਕੁ
ਸਰ, ਇਸ ਲਾਈਨ ਦੇ ਵਿੱਚ ਕਾਫੀ ਦੇਰ ਤੋਂ ਹੋ ਗਿਆ। ਬਾਕੀ ਮੈਂ ਸਰ ਚੰਡੀਗੜ੍ਹ ਯੂਨੀਵਰਸਿਟੀ ਤੋਂ ਕਬੱਡੀ ਦਾ ਸਿਲਵਰ ਮੈਡਲਿਸਟ ਹਾਂ, ਗੱਦਾ ਕੁਸ਼ਤੀ ਵੀ ਘੁਲਿਆ ਹੋਇਆ ਹਾਂ।
ਜੀ, ਆਓ ਥੋੜ੍ਹਾ ਦੇਖੀਏ, ਦਰਸ਼ਕ ਵੀ ਬੈਠੇ ਨੇ ਨਾ, ਵੀ ਕਰਦੇ ਹਾਂ ਗੱਲ।
ਬਿਲਕੁਲ ਜੀ, ਬਿਲਕੁਲ।
ਸੋ ਦੇਖੋ, ਥੋੜ੍ਹਾ ਮਾਹੌਲ ਵੀ ਬਣਿਆ, ਢਾਣੀ ਵੀ ਬੈਠੀ ਆ, ਪੂਰਾ ਪਿੰਡ ਵਾਲਾ ਮਾਹੌਲ ਵੀ ਬਣਿਆ ਹੋਇਆ।
ਰਹੇ ਨੇ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਬਈ ਕਬੱਡੀ ਟੂਰਨਾਮੈਂਟ ਤਾਂ ਹੁੰਦੇ ਨੇ, ਅੱਜ ਵਾਲੀਬਾਲ ਦਾ ਹੋ ਰਿਹਾ, ਕਿਵੇਂ ਲੱਗ ਰਿਹਾ ਜੀ ਸਰ?
ਬਹੁਤ ਵਧੀਆ ਲੱਗ ਰਿਹਾ ਜੀ।
ਤੇ ਤੁਹਾਡੇ ਨਾਭਾ ਪਾਵਰ ਲਿਮਟਿਡ ਦਾ ਬੜਾ ਯੋਗਦਾਨ ਆ, ਅਸੀਂ ਦੇਖਦੇ ਹਾਂ ਪਿੰਡਾਂ 'ਚ, ਪਰ ਤੁਹਾਡਾ ਬੜਾ ਯੋਗਦਾਨ ਹੈ। ਅਸੀਂ ਆਉਂਦੇ ਹਾਂ ਨਾ ਪਿੰਡਾਂ 'ਚ, ਕੁਝ ਨੌਜਵਾਨ ਵੀ ਨਰੋਏ ਲੱਗਦੇ ਨੇ। ਨਸ਼ਿਆਂ ਨੁਸ਼ਿਆਂ ਦਾ ਕਿਵੇਂ ਕਹੀਏ, ਆਪਣੇ ਪਿੰਡਾਂ 'ਚ ਘੱਟ ਹੈ ਕੁਛ ਆਮ ਪੰਜਾਬ ਨੂੰ?
ਸਾਡੇ ਤਾਂ ਘੱਟ ਹੈ ਜੀ, ਸਾਡੇ ਨਹੀਂ ਹੈ ਜੀ ਇੰਨਾ। ਆਪਣਾ ਸਾਡਾ ਤਾਂ ਪਿੰਡ ਖਾਸ ਕਰਕੇ ਵਧੀਆ ਜੀ ਹੈ।
ਤੁਸੀਂ ਤਾਂ ਪੂਰਾ ਵਧੀਆ ਆਨੰਦ ਲੈ ਰਹੇ ਹੋ। ਆਸਟ੍ਰੇਲੀਆ 'ਚ ਕ੍ਰਿਕਟ ਮੈਚ ਚੱਲਦਾ ਹੁੰਦਾ ਵੀ, ਬਸ ਇੱਕ ਮੰਜਿਆਂ ਮੰਜਿਆਂ ਦੀ ਕਮੀ ਰਹਿ ਗਈ, ਬਾਕੀ ਤਾਂ ਠੀਕ ਹੈ ਨਾ?
ਇੱਥੋਂ ਵਧੀਆ ਲੱਗ ਰਿਹਾ ਦੇਖਣ ਨੂੰ। ਹਾਂਜੀ।
ਇੱਥੋਂ ਵਧੀਆ, ਠੀਕ ਹੈ ਜੀ।
ਹਾਂ, ਨਹੀਂ, ਬਹੁਤ ਵਧੀਆ ਜੀ। ਸੋ ਲਖਵੀਰ ਜੀ, ਕਿਵੇਂ ਲੱਗਦਾ ਮਾਹੌਲ ਜਿਵੇਂ ਦੇਖੋ?
ਬਹੁਤ ਵਧੀਆ ਸਰ, ਇਹਨਾਂ ਨੌਜਵਾਨਾਂ ਨੂੰ ਦੇਖਣ ਤੋਂ ਹੀ ਚਿਹਰੇ ਹੀ ਇੰਨੇ ਸੋਹਣੇ ਨੇ ਤੇ ਪਤਾ ਲੱਗਦਾ ਹੈ ਕਿ ਵੀ ਦਲ-ਦਲ ਕਰਦੇ ਚਿਹਰੇ ਨੇ ਇਹਨਾਂ ਦੇ, ਵੀ ਇਹ ਨਸ਼ਿਆਂ ਤੋਂ ਵਾਕਈ ਦੂਰ ਨੇ। ਸੋ ਇਹ ਪਿੰਡ ਦੇ ਵਿੱਚ ਆ ਕੇ ਪਤਾ ਲੱਗਿਆ ਜੀ ਕਿ ਦੇਖਿਆ, ਬਹੁਤ ਵਧੀਆ ਜਿਹੜਾ ਲੋਕਾਂ ਦੇ ਵਿੱਚ ਸ਼ਰਧਾ ਭਾਵਨਾ ਹੈ।
ਜੀ, ਆਓ ਅੱਗੇ ਵੀ ਚੱਲਦੇ ਹਾਂ ਜੀ।
ਹਾਂਜੀ, ਬਿਲਕੁਲ ਜੀ, ਬਿਲਕੁਲ ਸਰ।
ਤੇ ਇੱਧਰ ਇੱਕ ਤਕੜਾ ਮੈਚ ਵੀ ਚੱਲ ਰਿਹਾ।
ਹਾਂਜੀ, ਬਿਲਕੁਲ।
ਤੇ ਲਖਵੀਰ ਜੀ, ਰੌਣਕ ਪੂਰੀ ਬਣ ਗਈ ਸ਼ਾਮ ਨੂੰ, ਹੈ ਜੀ?
ਬਹੁਤ ਵਧੀਆ ਜਿਹੜੇ ਹਾਂਜੀ, ਇੱਕ ਨੰਬਰ ਗਰਾਊਂਡ ਹੈ ਜੀ ਇਹ।
ਮੁੰਡੇ ਵੀ ਪੂਰੇ
ਆਲਰੇਡੀ ਪ੍ਰੋਪਰ ਤਿਆਰ ਕੀਤਾ ਹੋਇਆ ਗਰਾਊਂਡ ਹੈ ਪਿੰਡ ਉਗਾਣੀ ਦਾ ਇਹ।
ਓਕੇ।
ਜਿਹੜਾ ਹਰ ਸਮੇਂ ਇਹ ਇੱਥੇ ਖਿਡਾਰੀ ਖੇਡਦੇ ਆ। ਜੀ। ਪੂਰਾ ਤਿਆਰ ਕੀਤਾ ਹੋਇਆ ਹੈ। ਸ੍ਰੀ ਗੁਰੂ ਤੇਗ ਬਹਾਦਰ ਸਟੇਡੀਅਮ ਹੈ ਇਹ। ਲੋਕਾਂ ਦਾ ਵੱਡਾ ਇਸ ਖੇਡਾਂ ਦੇ ਨਾਲ ਉਰੇ ਇੱਥੇ ਬੜਾ ਇੰਟਰਸਟ ਹੈ ਇਸ ਪਿੰਡ ਦੇ ਵਿੱਚ ਲੋਕਾਂ ਦਾ। ਬਾਕੀ ਜੇ ਕਰੀਏ LP, sorry, ਸਾਡੇ ਜਿਹੜੇ ਨਾਭਾ ਪਾਵਰ ਲਿਮਟਿਡ ਜਿਹੜਾ ਥਰਮਲ ਪਲਾਂਟ ਦੇ
ਸਵੇਰ ਦੇ ਜਿਹੜੇ ਕਾਪੀ ਤੇ ਸੇਵਾ ਨਿਭਾ ਰਹੇ ਆ ਸਕੋਰਾਂ ਦੀ, ਸਾਡਾ ਵੀਰ ਜਸ਼ਨ ਤੇ ਗੁਰਵਿੰਦਰ, ਤਹਿ ਦਿਲੋਂ ਧੰਨਵਾਦ
ਜਿਹੜਾ ਵਾਲੀਬਾਲ ਦਾ, ਇਹਨਾਂ ਦੀਆਂ ਵੱਡੀਆਂ ਸੇਵਾਵਾਂ ਨੇ ਇਸ ਇਲਾਕੇ ਦੇ ਵਿੱਚ, ਬਹੁਤ ਵੱਡੇ ਉਪਰਾਲੇ ਕਰ ਰਹੇ ਨੇ। ਸੋ 49 ਜਿਹੜੇ ਪਿੰਡ ਹੈ, ਇਹਨਾਂ ਦੇ ਵਿੱਚ ਇਹ ਕਿਤੇ ਨਾ ਕਿਤੇ ਟੂਰਨਾਮੈਂਟ ਕਰਾਉਂਦੇ ਰਹਿੰਦੇ ਨੇ, ਕਿਤੇ ਕਬੱਡੀ ਦੇ, ਕਦੇ ਕੋਈ ਨਾ ਕੋਈ ਟੂਰਨਾਮੈਂਟ ਇਹ ਕਰਾਉਂਦੇ ਰਹਿੰਦੇ ਨੇ। ਤੇ ਇਸ ਇਲਾਕੇ ਦੇ ਵਿੱਚ ਇਹਨਾਂ ਨੇ ਜਿੱਥੇ ਖੇਡਾਂ ਦੇ ਨਾਲ ਜੋੜਿਆ ਹੈ ਲੋਕਾਂ ਨੂੰ, ਨਸ਼ਿਆਂ ਤੋਂ ਦੂਰ ਰੱਖਿਆ ਹੈ ਤੇ ਰੁਜ਼ਗਾਰ ਦੇ ਵੀ ਵਧੀਆ ਸਾਧਨ ਮੁਹੱਈਆ ਕੀਤੇ ਨੇ ਜੀ।
ਸੋ ਜੀ, ਨਾਭਾ ਪਾਵਰ ਲਿਮਟਿਡ ਦਾ ਉਪਰਾਲਾ ਜੀ, ਤੁਸੀਂ ਦੇਖ ਰਹੇ ਹੋ, ਬੜੇ ਨੌਜਵਾਨ ਜਿਹੜੇ ਖੇਡ ਰਹੇ ਨੇ ਔਰ ਇੱਥੇ ਆ ਕੇ ਲੱਗਦਾ ਵੀ ਜੇ ਜਿਹੜੀ ਪੰਜਾਬੀ ਨੌਜਵਾਨ ਥੋੜ੍ਹੇ ਜਿਹੇ ਕਾਇਮ ਨੇ, ਜਿਹੜਾ ਨਸ਼ਿਆਂ ਦਾ ਕਲੰਕ ਲੱਗਿਆ। ਦਰਸ਼ਕ ਵੀ ਪੂਰਾ ਇੰਜੋਏ ਕਰ ਰਹੇ ਨੇ ਤੇ ਸਾਡੇ ਜ਼ਿੰਮੇਵਾਰ ਜਿਹੜੀਆਂ ਟੀਮ ਬੈਠੀਆਂ ਨੇ, ਆਪਾਂ ਕਹਿ ਦਈਏ ਵੀ ਜਿਹੜੇ ਦੇਖ ਰਹੇ ਨੇ ਮੈਚ ਨੂੰ, ਨਾਪ ਤੋਲ ਕਰ ਰਹੇ ਨੇ, ਉਹ ਵੀ ਪੂਰੇ ਪੁਆਇੰਟਾਂ ਦੀ ਗੇਮ ਚੱਲ ਰਹੀ ਹੈ। ਹਾਂਜੀ, ਕਿਵੇਂ ਚੱਲ ਰਿਹਾ ਜੀ ਮੁਕਾਬਲਾ?
ਬਹੁਤ ਵਧੀਆ ਚੱਲ ਰਿਹਾ।
ਫਸਵਾਂ ਜੀ ਮੁਕਾਬਲਾ?
ਫਸਵਾਂ ਪੂਰਾ ਜੀ।
ਹਾਂਜੀ, ਤੁਸੀਂ ਜੀ ਸਵੇਰ ਦੇ ਕਮੈਂਟਰੀ ਕਰ ਰਹੇ ਹੋ, ਕਿਵੇਂ ਲੱਗ ਰਿਹਾ?
ਬਹੁਤ ਵਧੀਆ ਮੈਚ ਹੈ ਜੀ।
ਮਤਲਬ ਇੱਕ ਕਬੱਡੀ ਤੋਂ ਹਟ ਕੇ ਥੋੜ੍ਹਾ ਜਿਹਾ ਵਧੀਆ ਲੱਗਦਾ ਹੈ ਮਾਹੌਲ।
ਵਧੀਆ, ਕਬੱਡੀ ਤੋਂ ਹਟ ਕੇ ਵੀ ਆ, ਹੋਰ ਵੀ ਗੇਮਾਂ ਨੂੰ ਆਪਾਂ ਪ੍ਰਮੋਟ ਕਰਨਾ ਚਾਹੀਦਾ, ਜਿਵੇਂ ਵਾਲੀਬਾਲ ਹੋ ਗਈ।
ਜੀ, ਜੀ, ਜੀ।
ਵਧੀਆ ਗੇਮ ਆ, ਬਹੁਤ ਵਧੀਆ।
ਕਬੱਡੀ ਦਾ ਅਸੀਂ ਅਕਸਰ ਦੇਖਿਆ ਲੜਾਈ ਜ਼ਰੂਰ ਹੋ ਜਾਂਦੀ ਹੈ, ਇਹੋ ਜਿਹੀਆਂ ਗੇਮਾਂ 'ਚ ਬਚਾਅ ਰਹਿੰਦਾ।
ਤਾਂ ਚਲੋ ਹੁਣ ਹਰ ਗੇਮ 'ਚ ਹੁੰਦੀ ਆ, ਪਰ ਪਿਆਰ ਨਾਲ ਖੇਡ, ਪਿਆਰ ਦੀ ਖੇਡ ਹੈ।
ਜੀ, ਜੀ।
ਕੋਈ ਵੀ ਖੇਡ ਆ, ਪਿਆਰ ਦੀ ਹੁੰਦੀ ਹੈ।
ਸੋ ਇਹ ਆ ਜੀ, ਇਹ ਸਾਡੇ ਕੋਚ ਸਾਹਿਬ ਨੇ। ਨਾਭਾ ਪਾਵਰ ਲਿਮਟਿਡ ਦੇ ਵੱਲੋਂ ਇੱਕ ਆਹ ਵੀ ਉੱਦਮ ਕੀਤਾ ਜਾਂਦਾ ਵੀ ਬੱਚਿਆਂ ਨੂੰ ਟ੍ਰੇਨਿੰਗ ਦਿੱਤੀ ਜਾਂਦੀ ਹੈ।
ਬਿਲਕੁਲ ਜੀ, ਬਿਲਕੁਲ।
ਕਿੰਨੇ ਬੱਚੇ ਨੇ ਜੀ ਤੁਹਾਡੇ ਕੋਲੇ ਨਾਭਾ ਪਾਵਰ?
ਮੇਰੇ ਕੋਲ ਸਰ 100 ਦੇ ਕਰੀਬ ਸਟੂਡੈਂਟ ਨੇ ਈਵਨਿੰਗ ਟਾਈਮ।
ਜਿਹਦਾ ਖਰਚਾ ਜਿਹੜਾ ਤੁਹਾਨੂੰ ਮਤਲਬ ਨਾਭਾ ਪਾਵਰ ਲਿਮਟਿਡ ਨੇ ਹਾਇਰ ਕੀਤਾ?
ਹਾਂਜੀ, ਹਾਂਜੀ ਸਰ, ਸਾਰਾ ਜੀ। ਉੱਥੇ ਬੱਚਿਆਂ ਲਈ ਫ੍ਰੀ ਆ, ਮਤਲਬ ਕੋਈ ਫੀਸ ਨਹੀਂ ਹੈਗੀ। ਤੇ ਇੱਧਰ ਮਤਲਬ ਕਾਫੀ ਬੱਚੇ ਆਉਂਦੇ ਆ ਕਾਫੀ ਪਿੰਡਾਂ ਤੋਂ, ਤੇ ਉਹਨਾਂ ਲਈ ਫ੍ਰੀ ਆ, ਟਰੈਕ ਸੂਟ ਵਗੈਰਾ, ਬੂਟ ਵਗੈਰਾ, ਜੋ ਸਪੋਰਟਸ ਦਾ ਸਮਾਨ ਆ, ਸਾਰਾ ਕੁਝ ਫ੍ਰੀ ਦਿੱਤਾ ਜਾਂਦਾ।
ਤੇ ਕਿੰਨੇ ਕੁ ਬੱਚੇ ਤੁਹਾਡੇ ਕੋਲ ਹੈਗੇ ਨੇ?
ਮੇਰੇ ਕੋਲ 100 ਦੇ ਕਰੀਬ ਬੱਚੇ।
100 ਦੇ ਕਰੀਬ।
ਹਾਂਜੀ, ਹਾਂਜੀ।
ਮਿਹਨਤ ਕਰੋ ਹੋਰ।
ਹਾਂਜੀ, ਹਾਂਜੀ।
ਵਧੀਆ, ਥੋੜ੍ਹਾ ਜਿਹਾ ਗੇਮ 'ਚ ਪੈਂਦਾ, ਹੁਣ ਤਾਂ ਨੌਕਰੀਆਂ ਬਹੁਤ ਨੇ।
ਸਾਡਾ ਸਰ ਸਟੇਟ ਦੇ ਵਿੱਚ ਵੀ ਪਹਿਲਾਂ ਕਬੱਡੀ ਦੇ ਵਿੱਚ ਕੁੜੀਆਂ ਦਾ ਮੈਡਲ ਆ 17 ਦਾ। ਓਕੇ। ਆਪਣਾ ਸਟੇਟ ਦੇ ਵਿੱਚ ਗੋਲਡ ਆਇਆ ਸੀ ਉਹਨਾਂ ਦਾ ਕਬੱਡੀ ਦੇ ਵਿੱਚ ਅੰਡਰ 17 ਦਾ ਜੀ।
ਲਓ ਜੀ, ਅਸੀਂ ਥੋੜ੍ਹਾ ਪਰੇ ਹੁੰਦੇ ਹਾਂ ਕਿਉਂਕਿ ਅਸੀਂ ਇਹਦੇ ਸਾਹਮਣੇ ਆ ਰਹੇ ਹਾਂ, ਪੁਆਇੰਟ ਦੇਖਣੇ ਹੁੰਦੇ ਆ ਜੀ। ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਹਾਡੀ ਗੱਲ ਅਸੀਂ ਕੱਟੀ ਹੈ। ਸੋ ਤਕੜੀ ਟੀਮ ਹੈ ਜੀ, ਦੇਖੋ ਮੁੰਡੇ ਔਰ ਬਾਹਰ ਦਰਸ਼ਕ ਵੀ ਜਿਹੜੇ ਉਤੇਜਿਤ ਨੇ ਪੂਰੇ, ਇਹ ਵੀ ਮਤਲਬ ਗੇਮ ਦੇ ਵਿੱਚ ਪੂਰੇ ਇਨਵੋਲਵ ਹੋ ਜਾਂਦੇ ਨੇ। ਜਦੋਂ ਗੇਮ 'ਚ ਬਾਜੀ ਜਿੱਤ ਹਾਰ ਹੁੰਦੀ ਹੈ ਤੇ ਇਹਨਾਂ ਦਾ ਵੀ ਜੋਸ਼ ਵੱਧਦਾ ਘਟਦਾ ਰਹਿੰਦਾ। ਸੋ ਇਹ ਵਧੀਆ ਦੇਖੋ ਨੌਜਵਾਨ ਸਾਰੇ ਬੈਠੇ ਨੇ।
ਬਿਲਕੁਲ ਜੀ, ਬਿਲਕੁਲ।
ਔਰ ਮੈਂ ਕਿਹਾ ਦਰਸ਼ਕਾਂ 'ਚ ਵੀ ਓਨਾ ਹੀ ਉਤਸ਼ਾਹ ਹੁੰਦਾ ਹਨਾ?
ਬਹੁਤ ਵਧੀਆ ਜੀ, ਦਰਸ਼ਕਾਂ ਦੇ ਵਿੱਚ ਬਹੁਤ ਆਨੰਦ ਮਾਣਦੇ ਨੇ ਦਰਸ਼ਕ, ਉਹ ਟੀਮਾਂ ਦੇ ਨਾਲ ਆਉਂਦੇ ਨੇ। ਸੋ ਪਤਾ ਲੱਗਦਾ ਹੈ ਕਿ ਸਾਡੇ ਪੰਜਾਬੀ ਹੈ ਜਿਹੜੇ ਅੱਜ ਵੀ ਆਪਣੀਆਂ ਜਿਹੜੀਆਂ ਵਿਰਾਸਤੀ ਖੇਡਾਂ ਉਹਨਾਂ ਦੇ ਨਾਲ ਜੁੜੇ ਹੋਏ ਨੇ। ਇਹ ਇਹਨਾਂ ਦੇ ਪੰਜਾਬੀਆਂ ਦੇ ਵਿੱਚ ਆਣ ਕੇ ਇੱਥੇ ਮੇਲਿਆਂ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਸਾਡੇ ਜਿਹੜੇ ਪੰਜਾਬੀ ਵੀਰ ਹੈ ਆਪਣੀਆਂ ਵਿਰਾਸਤੀ ਖੇਡਾਂ ਦੇ ਨਾਲ ਜੁੜੇ ਹੋਏ ਨੇ, ਪਿਆਰ ਕਰਦੇ ਨੇ ਖੇਡਾਂ ਨੂੰ ਤੇ ਖਿਡਾਰੀਆਂ ਦਾ ਵੀ ਜੋ ਵਧੀਆ ਮਾਨ ਸਨਮਾਨ ਕਰਦੇ ਨੇ। ਸੋ ਜਿਹੜੀਆਂ
ਨਹੀਂ, ਅੱਜ ਕਹਿੰਦੇ ਬੜਾ ਵੱਡੇ ਇਨਾਮ ਰੱਖੇ ਨੇ ਅੱਜ NPL ਨੇ, ਕਿਉਂਕਿ
ਬਹੁਤ ਵਧੀਆ ਜਿਹੜੇ ਪ੍ਰਾਈਜ਼ ਅੱਜ ਦੇ ਵੀ ਇਸ ਖੇਡ ਮੇਲੇ ਦੇ ਵਿੱਚ ਰੱਖੇ ਹੋਏ ਨੇ। ਸੋ ਟੂਰਨਾਮੈਂਟ ਹੈ ਜਿਹੜਾ ਇਹ ਵਾਲੀਬਾਲ ਦਾ ਪਹਿਲਾ ਟੂਰਨਾਮੈਂਟ ਕਰਾਇਆ ਜਾ ਰਿਹਾ ਹੈ ਇਸ ਉਗਾਣੀ ਕਲਾਂ ਦੀ, ਉਗਾਣੀ ਪਿੰਡ ਦੇ ਵਿੱਚ। ਵੱਡਾ, ਬਹੁਤ ਵਧੀਆ ਜਿਹੜਾ ਖੇਡ ਸਟੇਡੀਅਮ ਹੈ ਇਹ। ਪਹਿਲਾਂ ਤਾਂ ਸਟੇਡੀਅਮ ਤੋਂ ਹੀ ਪਤਾ ਲੱਗਦਾ ਹੈ, ਮਾਹੌਲ ਬਣ ਜਾਂਦਾ ਤੇ ਪਤਾ ਲੱਗਦਾ ਕਿ ਇਸ ਨਗਰ ਦੇ ਵਿੱਚ ਖੇਡਾਂ ਦਾ ਕਰੇਜ਼ ਹੈ।
ਮਾਹੌਲ ਬਣ ਜਾਂਦਾ ਹੈ। ਜੀ।
ਹਾਂ ਵੀ।
ਸੋ ਬੜੀ ਵਧੀਆ ਗੱਲਬਾਤ ਹੋਈ ਹੈ ਜੀ ਲਖਵੀਰ ਸਿੰਘ ਦੇ ਨਾਲ। ਔਰ ਦੇਖੋ ਇਹ ਵੀ ਬੈਠੇ ਆ ਦਰਸ਼ਕ, ਬਾਹਰ ਵੀ ਬੈਠੇ ਨੇ ਔਰ ਪਿੰਡ ਦੇ ਵਿੱਚ ਬੜਾ ਸੋਹਣਾ ਬਣਾਇਆ ਹੋਇਆ ਇਹਨਾਂ ਨੇ, ਇਹ ਬਾਹਰ ਬੈਠ ਕੇ ਦੇਖ ਰਹੇ ਨੇ ਔਰ ਬੜਾ ਸੋਹਣਾ ਮਾਹੌਲ ਹੈ। ਕਿਉਂ ਜੀ, ਕਿਵੇਂ ਲੱਗ ਰਿਹਾ ਸਾਰਾ, ਆਨੰਦ ਕਿਵੇਂ ਆ ਰਿਹਾ?
ਬਹੁਤ ਵਧੀਆ ਜੀ, ਬਹੁਤ ਵਧੀਆ।
ਤੁਸੀਂ ਤਾਂ ਮੈਨੂੰ ਲੱਗਦਾ ਸਵੇਰ ਉਦੋਂ ਦੇ ਬੈਠੇ ਹੋ, ਉਹਦੇ ਮੈਚ ਸ਼ੁਰੂ ਹੋਏ ਨੇ। ਹਾਂਜੀ ਹਾਂ। ਹਾਂ, ਚਲੋ ਜੀ।
ਖੇਡ ਵੀ ਆਈ।
ਅੱਛਾ, ਖੇਡ ਵੀ ਆਏ ਆ? ਕਿਆ ਜੀ ਬਾਤ ਹੈ, ਕਿਆ ਬਾਤ ਹੈ। ਸੋ ਬਈ ਇਹ ਵਧੀਆ ਲੱਗਦਾ ਪੰਜਾਬ ਦਾ ਮਾਹੌਲ ਪੁਰਾਣਾ।
ਬਿਲਕੁਲ, ਬਿਲਕੁਲ ਸਰ, ਪੰਜਾਬ ਦਾ ਮਾਹੌਲ ਹੈ ਜਿਹੜਾ ਬਹੁਤ ਵਧੀਆ ਲੱਗਦਾ ਹੈ। ਸਾਡੇ ਜਿਹੜੇ ਪੰਜਾਬੀ ਵੀਰ ਹੈ ਖੇਡਾਂ ਦੇ ਨਾਲ ਜੁੜੇ ਹੋਏ ਨੇ ਤੇ ਖੇਡਾਂ ਨੂੰ ਪਿਆਰ ਕਰਦੇ ਨੇ। ਸੋ ਬੜਾ ਸੋਹਣਾ ਲੱਗਦਾ ਹੈ ਆਪਣੇ ਪੰਜਾਬ ਦੇ ਵਿੱਚ, ਕਿਉਂਕਿ ਜਿਹੜੀ ਸਾਡੀ ਪੰਜ ਦਰਿਆਵਾਂ ਦੀ ਧਰਤੀ ਹੈ, ਇਹ ਗੁਰੂਆਂ ਪੀਰਾਂ ਦੀ ਧਰਤੀ ਹੈ, ਪੰਜ ਦੀ ਧਰਤੀ ਹੈ ਇਹ। ਇਹ ਪਿੰਡ ਉਗਾਣੀ ਕਲਾਂ ਦੀ ਧਰਤੀ ਹੈ, ਇਹ ਵੀ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਚਰਨ ਛੋਹ ਧਰਤੀ ਹੈ ਤੇ ਬਹੁਤ ਵੱਡਾ ਗੁਰਦੁਆਰਾ ਸਾਹਿਬ ਵੀ ਹੈ ਨੌਵੀਂ ਪਾਤਸ਼ਾਹੀ ਦਾ, ਜਿੱਥੇ ਲੰਗਰ ਵੀ ਅਟੁੱਟ ਚੱਲ ਰਿਹਾ ਹੈ ਤੇ ਉਹਨਾਂ ਦੇ ਨਾਮ ਤੇ ਹੀ ਇਹ ਜਿਹੜਾ ਸਟੇਡੀਅਮ ਬਣਿਆ ਹੋਇਆ ਹੈ। ਸੋ ਬਹੁਤ ਵਧੀਆ ਲੱਗਦਾ ਹੈ ਇਹੋ ਜਿਹੇ ਸਟੇਡੀਅਮ। ਮੈਂ ਕਹਿੰਦਾ ਸਰ, ਮੈਂ ਮੋਹਾਲੀ ਚੰਡੀਗੜ੍ਹ ਵੀ ਰਿਹਾ ਹਾਂ, ਸੋ ਮੈਂ ਕਹਿੰਦਾ ਉਹਨਾਂ ਦੇ ਮੁਕਾਬਲੇ ਦੇ ਵਿੱਚ ਹੈ। ਚਲੋ ਕਹਿੰਦਾ ਵੀ ਅੱਜ ਇੱਥੇ ਆ ਕੇ ਮੈਨੂੰ ਪਿੰਡ ਵਾਲਾ ਮਾਹੌਲ ਨਹੀਂ ਲੱਗਿਆ ਸਟੇਡੀਅਮ ਨੂੰ ਦੇਖਦੇ ਹੋਏ।
ਸੋ ਜੀ ਅਸੀਂ ਲਖਵੀਰ ਸਿੰਘ ਜੀ ਨਾਲ ਗੱਲਬਾਤ, ਬਹੁਤ ਵਧੀਆ ਲੱਗਿਆ ਇਹਨਾਂ ਨਾਲ, ਬਹੁਤ ਸੁਲਝੇ ਹੋਏ ਅਸੀਂ ਕਮੈਂਟੇਟਰ ਵੀ ਕਹਿ ਦਾਂਗੇ, ਪਰ ਅਸੀਂ ਕਹਿੰਦੇ ਜਿਹੜਾ ਰੋਜ਼ ਖੇਡਾਂ ਜਾਂਦਾ ਨਾ, ਉਹ ਬੰਦੇ ਨੂੰ ਜਾਣਕਾਰੀ ਬਹੁਤ ਹੋ ਜਾਂਦੀ ਹੈ ਤੇ ਜੇ ਸਹੀ ਮਾਇਨੇ 'ਚ ਮੰਨੀਏ ਤੇ ਇਹਨਾਂ ਨੂੰ ਕੱਲੀ ਕੱਲੀ ਬਰੀਕੀ ਪਤਾ ਲੱਗ ਜਾਂਦੀ ਹੈ। ਸੋ ਇੱਕ ਵਾਰੀ ਬਹੁਤ ਹੀ ਵਧੀਆ ਜਿਹੜਾ ਮਾਹੌਲ ਹੈ, ਪਹਿਲਾ NPL ਵਾਲੀਬਾਲ ਦਾ ਟੂਰਨਾਮੈਂਟ ਹੈ। ਸੋ ਸਾਡੀ ਟੀਮ ਵੱਲੋਂ ਵੀ ਇਹ ਸਾਰੇ ਖਿਡਾਰੀਆਂ ਨੂੰ ਵੀ ਇਹਨਾਂ ਦੀ ਹੌਸਲਾ ਅਫਜ਼ਾਈ ਲਈ ਵਧਾਈ ਹੈ ਤੇ ਲਖਵੀਰ ਸਿੰਘ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਹਾਂ, ਸੋ ਬਹੁਤ ਹੀ ਵਧੀਆ ਇੱਕ ਮਾਹੌਲ ਹੈ ਜੀ ਜਿਹੜਾ, ਤੇ ਤੁਸੀਂ ਦੇਖ ਰਹੇ ਹੋ ਬੜੀ ਰੌਣਕ ਜਿਹੜੀ ਲੱਗੀ ਹੋਈ ਹੈ। ਪੂਰੇ ਦੋ ਪਾਸੇ ਮੈਚ ਚੱਲ ਰਹੇ ਨੇ, ਨੌਜਵਾਨ ਦਰਸ਼ਕ ਵੀ ਖੜ੍ਹੇ ਨੇ ਤੇ ਪਿੰਡ ਵਾਲੇ ਵੀ ਨਾਲ ਨਾਲ ਥੋੜ੍ਹੀ ਬਹੁਤੀ ਗੱਲਬਾਤ ਵੀ ਚੱਲ ਰਹੀ ਹੈ ਆਪਣੀ।
ਤੇ ਉੱਧਰ ਵੀ ਇੱਕ ਖੁੰਡ ਚਰਚਾ ਹੋ ਰਹੀ ਹੈ ਤੇ ਲਖਵੀਰ ਸਿੰਘ ਤੇ ਉੱਧਰ ਜਿਹੜੇ ਜ਼ਿੰਮੇਵਾਰ ਇਹਨਾਂ ਦੇ NPL ਦੀ ਜਿਹੜੀ ਟੀਮ ਹੈ, ਉਹ ਵੀ ਬੈਠ ਕੇ ਆਨੰਦ ਲੈ ਰਹੇ ਨੇ।
ਤੇ ਉਗਾਣੀ ਸਾਹਿਬ ਇੱਕ ਨੰਬਰ।
ਸੋ ਵੱਡੀ ਗੱਲ ਹੈ ਜੀ ਵੀ ਇਹ ਲੋਕ ਜਦੋਂ ਅਸੀਂ NPL ਦੀ ਗੱਲ ਕਰਦੇ ਹਾਂ ਤਾਂ ਕਿਤੇ ਨਾ ਕਿਤੇ ਸਮੁੱਚਾ ਜਿਹੜਾ ਹੈ ਪ੍ਰਬੰਧਨ ਹੈ, ਜਿਹੜੇ ਬੈਠੇ ਨੇ ਸਟੇਜ ਦੇ ਉੱਤੇ, ਇਹ ਇੱਕ ਕੜੀ ਨੇ NPL ਤੇ ਜਿਹੜੇ ਯੂਥ ਉਹਦੇ ਦਰਮਿਆਨ। ਇਹ ਇਨਾਮ ਦੀ ਤੁਸੀਂ ਲੜੀ ਦੇਖੋ ਤੇ ਵੱਡੇ ਕੱਪ ਤੇ ਨਾਲ ਨਗਦ ਇਨਾਮ ਵੀ ਜਿਹੜੇ ਦਿੱਤੇ ਜਾ ਰਹੇ ਨੇ। ਸੋ ਕਿਤੇ ਨਾ ਕਿਤੇ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਕਰਨ ਦੇ ਲਈ ਜਿਹੜੇ ਉਪਰਾਲੇ ਨੇ ਉਹ ਵੀ ਕੀਤੇ ਜਾ ਰਹੇ ਨੇ ਤੇ ਨਾਲ ਹੀ ਪਿੰਡ ਦੇ ਮੋਹਤਬਰ ਜਿਹੜੇ ਪੰਚਾਇਤ ਹੈ, ਸਰਪੰਚ ਪੰਚ ਨੇ, ਉਹ ਵੀ ਇੱਥੇ ਆਏ ਹੋਏ ਨੇ।
ਗਰਾਊਂਡ ਦੇ ਵਿੱਚ ਆ ਗਈ।
ਸੋ ਸਮੁੱਚੀ ਟੀਮ ਜਿਹੜੀ ਹੈ ਵਧਾਈ ਦੀ ਪਾਤਰ ਹੈ। ਪਹਿਲਾ NPL ਵਾਲੀਬਾਲ ਟੂਰਨਾਮੈਂਟ, ਕਰੀਬ 25 ਟੀਮਾਂ ਨੇ ਅੱਜ ਇਹਦੇ ਵਿੱਚ ਹਿੱਸਾ ਲਿਆ ਤੇ ਜੇ ਆਪਾਂ ਗੱਲ ਕਰਦੇ ਹਾਂ, 300-400 ਨੌਜਵਾਨ ਜਿਹੜਾ ਉਹ ਸਿੱਧੇ ਰੂਪ ਦੇ ਵਿੱਚ ਅੱਜ ਖੇਡਾਂ ਨਾਲ ਜੁੜਿਆ ਤੇ ਖੇਡਾਂ ਉਹੀ ਕਰਦੇ ਨੇ ਜਿਹੜੇ ਨਸ਼ਿਆਂ ਤੋਂ ਦੂਰ ਰਹਿੰਦੇ ਨੇ। ਸੋ ਵਧਾਈ ਦੇ ਪਾਤਰ ਨੇ ਜੀ। ਪੰਜਾਬ ਦੇ ਲਈ ਇੱਕ ਸੁਨੇਹਾ ਆ, ਜਿਹਨੂੰ ਅਸੀਂ ਉੜਦਾ ਪੰਜਾਬ ਦਾ ਨਾਮ ਦਿੰਦੇ ਸੀ, ਉਹ ਇੱਕ ਖੇਡਦਾ ਪੰਜਾਬ NPL ਬਣਾਉਣ ਦਾ ਯਤਨ ਕੀਤਾ ਗਿਆ। ਸੋ ਸਮੁੱਚੀ ਟੀਮ ਹੈ ਜਿਹੜੀ ਉਹ ਵਧਾਈ ਦੀ ਪਾਤਰ ਹੈ।